ਸੋ ਪਿਆਰੇ ਬੱਚਿਓ, ਅੱਜ ਦੀ ਜਿਹੜੀ ਹੈਗੀ ਹੈ ਇਸ ਕਲਾਸ ਵਿੱਚ ਤੁਹਾਡਾ ਸਵਾਗਤ ਹੈ। ਔਰ ਦੇਖੋ, ਇਹਦੇ ਵਿੱਚ ਕੀ ਹੈ, ਮੈਂ ਤੁਹਾਨੂੰ ਦਿਖਾਉਣ ਜਾ ਰਹੀ ਹਾਂ ਜਿਹੜੀ ਨੋਟੀਫਿਕੇਸ਼ਨ ਜਿਹੜੀ ਹੈ ਉਹ SCERT Punjab ਵੱਲੋਂ ਜਿਹੜੀ ਹੈ ਉਹ ਦਿੱਤੀ ਗਈ ਹੈ। ਸਭ ਤੋਂ ਪਹਿਲਾਂ ਇਹਨੂੰ ਸਮਝਣਾ ਜ਼ਰੂਰੀ ਹੈ ਔਰ ਇਹ ਸਿਰਫ 8ਵੀਂ ਜਮਾਤ ਦੇ ਬੱਚਿਆਂ ਦੇ ਲਈ ਇਹ ਨੋਟੀਫਿਕੇਸ਼ਨ ਹੈਗੀ ਹੈ। ਦੇਖੋ ਕਿ ਰਾਜ ਪੱਧਰੀ National Means cum Merit Scholarship ਚੋਣ ਪ੍ਰੀਖਿਆ। ਇਹ ਜਿਹੜੀ ਲੈਟਰ ਪੁਰਾਣੀ ਹੈਗੀ ਹੈ, ਪਰ ਇਹਦੇ ਵਿੱਚ ਇਨਸਟਰਕਸ਼ਨਸ ਉਹੀ ਫੋਲੋ ਹੋ ਰਹੀਆਂ ਨੇ, 2025 ਚ ਵੀ ਉਹੀ ਫੋਲੋ ਹੋਣਾ ਹੈ, ਕੇਵਲ 8ਵੀਂ ਸ਼੍ਰੇਣੀ ਲਈ। ਮੈਂ ਤੁਹਾਨੂੰ ਦੱਸਦਾ ਕਿ ਇਹਦੇ ਵਿੱਚ ਦੇਖੋ, ਦਫ਼ਤਰ SCERT ਵੱਲ ਪੰਜਾਬ ਵੱਲੋਂ ਜਿਹੜੀ ਆ ਪ੍ਰੀਖਿਆ NMMS ਹੈ, ਇਹ ਜਿਹੜੀ ਇਹਦੀਆਂ ਹਦਾਇਤਾਂ ਹੀ ਆਪਾਂ ਪੜ੍ਹਨੀਆਂ ਨੇ। ਦੇਖੋ, ਇਹ NMMS ਦੀ ਪ੍ਰੀਖਿਆ ਲਈ ਜਾਂਦੀ ਹੈ ਹਰ ਸਾਲ ਔਰ ਇਸ ਪ੍ਰੀਖਿਆ ਵਿੱਚ ਸਰਕਾਰੀ, ਸਰਕਾਰੀ ਸਹਾਇਤਾ ਪ੍ਰਾਪਤ ਤੇ ਲੋਕਲ ਬੋਰਡਿੰਗ ਸਕੂਲਾਂ ਦੇ 8ਵੀਂ ਸ਼੍ਰੇਣੀ 'ਚ ਪੜ੍ਹਦੇ ਹੋਏ ਵਿਦਿਆਰਥੀ ਹੀ ਇਸ ਪ੍ਰੀਖਿਆ 'ਚ ਬੈਠ ਸਕਦੇ ਨੇ, ਠੀਕ ਹੈ। ਔਰ ਜਿਨ੍ਹਾਂ ਨੇ 7ਵੀਂ ਜਮਾਤ ਵਿੱਚੋਂ ਜਨਰਲ ਕੈਟਾਗਰੀ ਦੇ ਲਈ 55% ਨੰਬਰ ਤੇ ਬਾਕੀ BC ਜਾਂ SC ਰਾਖਵੀਆਂ ਸ਼੍ਰੇਣੀਆਂ ਦੇ ਲਈ 50% ਨੰਬਰ ਤੁਹਾਡੇ 7ਵੀਂ ਜਮਾਤ ਚੋਂ ਆਏ ਹੋਣੇ ਚਾਹੀਦੇ ਆ ਔਰ 55% ਨੰਬਰ ਜਨਰਲ ਬੱਚਿਆਂ ਦੇ ਆਏ ਹੋਣੇ ਚਾਹੀਦੇ ਆ, ਤਾਂ ਹੀ ਤੁਸੀਂ ਇਸ ਪੇਪਰ ਵਿੱਚ ਬੈਠ ਸਕਦੇ ਜੀ, ਠੀਕ ਹੈ। ਸੋ ਇਹ MHRD ਨਵੀਂ ਦਿੱਲੀ ਵੱਲੋਂ 12,000 ਰੁਪਏ ਦੀ ਰਾਸ਼ੀ 9ਵੀਂ ਕਲਾਸ ਤੋਂ ਸ਼ੁਰੂ ਹੋ ਕੇ 12ਵੀਂ ਕਲਾਸ ਤੱਕ ਵਜ਼ੀਫੇ ਦੇ ਤੌਰ ਤੇ ਦਿੱਤੀ ਜਾਂਦੀ ਹੈ ਜੇ ਤੁਹਾਡਾ ਇਹ ਪੇਪਰ ਕਲੀਅਰ ਹੋ ਗਿਆ। 9ਵੀਂ ਕਲਾਸ 'ਚ ਵੀ 12,000, 10ਵੀਂ 'ਚ ਵੀ 12,000, 11ਵੀਂ 'ਚ 12,000 ਤੇ 12ਵੀਂ 'ਚ ਵੀ 12,000, ਠੀਕ ਹੈ। ਇਸ ਪ੍ਰੀਖਿਆ ਵਿੱਚ ਕੇਵਲ ਉਹੀ ਵਿਦਿਆਰਥੀ ਬੈਠ ਸਕਦੇ ਨੇ ਜਿਨ੍ਹਾਂ ਦੇ ਮਾਪਿਆਂ ਦੀ ਆਮਦਨ ਜਿਹੜੀ ਆ ਉਹ 1.5 ਲੱਖ ਰੁਪਏ ਜਾਂ ਇਸ ਤੋਂ ਘੱਟ ਹੈਗੀ। ਆਮਦਨ ਦਾ ਸਰਟੀਫਿਕੇਟ ਨਾਲ ਚਾਹੀਦਾ ਹੈਗਾ ਇਹਦੇ, ਠੀਕ ਹੈ। ਸੋ ਚੀਜ਼ਾਂ ਜਿਹੜੀਆਂ ਕਈ ਕਲੀਅਰ ਕਰਾ ਦਾਂ ਮੈਂ ਬੱਚਿਆਂ ਨੂੰ ਕਿ ਆਮਦਨ ਦਾ ਸਰਟੀਫਿਕੇਟ ਚਾਹੀਦਾ ਹੈ, ਮਾਪਿਆਂ ਦੀ ਸਾਲਾਨਾ ਆਮਦਨ ਦੇ ਪ੍ਰਤੀ। ਤੁਸੀਂ ਸਿੱਧਾ ਹੀ ਸਵੈ ਘੋਸ਼ਣਾ ਪੱਤਰ ਪ੍ਰਿੰਸੀਪਲ ਨੂੰ ਦੇ ਸਕਦੇ ਹੋ, ਆਪਣੇ ਪੇਰੈਂਟਸ ਕੋਲੋਂ ਲਿਖਵਾ ਕੇ, ਥੱਲੇ ਸਾਈਨ ਕਰਵਾ ਕੇ ਕਿ ਸਾਡੀ ਜਿਹੜੀ ਆਮਦਨ ਹੈ ਉਹ 1.5 ਲੱਖ ਰੁਪਏ ਤੋਂ ਘੱਟ ਹੈ ਜਾਂ 1.5 ਲੱਖ ਰੁਪਏ ਤੱਕ ਹੈ, ਉਹਦੇ ਲਈ ਸਰਟੀਫਿਕੇਟ ਹੈ ਤੁਸੀਂ ਦੇਣਾ। ਹੁਣ ਪ੍ਰੀਖਿਆ ਸਿਲੇਬਸ ਤੇ ਮਾਧਿਅਮ, 3 ਘੰਟੇ ਦਾ ਪੇਪਰ ਹੈ, ਦੋ ਹਿੱਸਿਆਂ 'ਚ ਹੋਣਾ ਹੈ। ਪਹਿਲਾਂ ਮੈਂਟਲ ਐਬਿਲਿਟੀ ਦੇ 90 ਕੁਐਸਚਨ ਆਉਣਗੇ, ਮਲਟੀਪਲ ਚੋਇਸ, ਚਾਰ ਚਾਰ ਆਪਸ਼ਨ ਦਿੱਤੀਆਂ ਹੋਣਗੀਆਂ, ਠੀਕ ਹੈ। ਔਰ ਦੂਸਰੇ ਭਾਗ ਵਿੱਚ ਵਿਸ਼ਿਆਂ ਦੇ 90 ਪ੍ਰਸ਼ਨ ਆਉਣਗੇ, ਇੱਕ ਇੱਕ ਨੰਬਰ ਵਾਲੇ, ਇਹ ਵੀ ਮਲਟੀਪਲ ਚੋਇਸ ਹੋਣਗੇ। ਸਿਲੇਬਸ ਕੀ ਹੈ? ਵਿਸ਼ਿਆਂ ਦੀ ਜਿਹੜੀ ਯੋਗਤਾ ਹੈ, ਵਿਸ਼ਿਆਂ ਦੇ ਵਿੱਚ 7ਵੀਂ ਦਾ ਸਿਲੇਬਸ ਵੀ ਆ ਸਕਦਾ, 8ਵੀਂ ਦਾ ਵੀ ਨਾਲ ਆਉਣਾ ਵਾ। ਭੌਤਿਕ ਵਿਗਿਆਨ ਮਾਨੇ ਫਿਜ਼ਿਕਸ, ਰਸਾਇਣ ਵਿਗਿਆਨ ਮਾਨੇ ਕੈਮਿਸਟਰੀ, ਜੀਵ ਵਿਗਿਆਨ ਮਤਲਬ ਬਾਇਓਲੋਜੀ, ਮਤਲਬ ਸਾਇੰਸ, ਸਾਡੀ ਸਾਇੰਸ ਆਊਗੀ, ਮੈਥ ਆਊਗਾ, ਇਤਿਹਾਸ ਮਾਨੇ ਹਿਸਟਰੀ, ਠੀਕ ਹੈ, ਭੂਗੋਲ ਮਾਨੇ ਜਿਓਗ੍ਰਾਫੀ, ਨਾਗਰਿਕ ਸ਼ਾਸਤਰ ਮਾਨੇ ਸਿਵਿਕਸ। ਇਹਨਾਂ ਤਿੰਨਾਂ ਨੂੰ ਮਿਲਾ ਕੇ SST ਕਹਿੰਦੇ ਆ। SST ਆਊਗੀ ਤੇ ਨਾਲ ਗਣਿਤ ਆਊਗਾ, ਮੈਥ ਆਊਗਾ। ਸਾਇੰਸ, ਮੈਥ ਤੇ SST ਵਿੱਚੋਂ ਪੇਪਰ ਆਉਣਾ ਹੈ, ਠੀਕ ਹੈ। ਉਹਦੇ ਵਿੱਚ ਤੁਹਾਡੇ ਬੁੱਕ ਦੇ ਕੁਐਸਚਨ ਪੁੱਛੇ ਜਾਣਗੇ, 90 ਪ੍ਰਸ਼ਨ ਮੈਂਟਲ ਐਬਿਲਿਟੀ ਦੇ ਹੋਣਗੇ ਤੇ 90 ਪ੍ਰਸ਼ਨ ਆਹ ਵਾਲੇ ਹੋਣਗੇ, ਜਿਹਦੇ ਵਿੱਚੋਂ ਡਿਸਟ੍ਰੀਬਿਊਸ਼ਨ ਪਤਾ ਕੀ ਹੋਏਗੀ? 20 ਸਵਾਲ ਮੈਥ ਦੇ ਹੋਣਗੇ ਤੇ 35 ਸਾਇੰਸ ਦੇ ਤੇ 35 SST ਦੇ। 35 ਤੇ 35 70 ਤੇ 20 90 ਹੋਏਗਾ।
ਠੀਕ ਹੈ? ਮੈਂਟਲ ਐਬਿਲਿਟੀ ਹੋਰ ਵਿਸ਼ਾ ਹੈ, ਮੈਥ ਇੱਕ ਹੋਰ ਵਿਸ਼ਾ ਹੈ। ਮੈਂਟਲ ਐਬਿਲਿਟੀ ਨੂੰ ਮੈਥ ਨਾਲ ਮਿਕਸ ਨਾ ਕਰੋ। ਬਾਕੀ ਇਹ ਸਕੂਲ ਦੇ ਫਾਰਮ ਅਸੀਂ ਤੁਹਾਡੇ ਭਰ ਦੇਣੇ ਨੇ। ਸਭ ਤੋਂ ਜ਼ਿਆਦਾ ਜ਼ਰੂਰੀ ਜਿਹੜੀ ਗੱਲ ਹੈ ਕਿ ਤੁਹਾਡੇ ਕੋਲ ਕੈਟਾਗਰੀ ਸਰਟੀਫਿਕੇਟ ਹੋਣਾ ਚਾਹੀਦਾ, ਜੇ ਤੁਹਾਡੀ ਕੈਟਾਗਰੀ ਹੈ। ਜਿਹੜੇ ਵਿਦਿਆਰਥੀ ਫਾਰਮ ਭਰਨ ਸਮੇਂ ਕੈਟਾਗਰੀ ਸੰਬੰਧੀ ਸਰਟੀਫਿਕੇਟ ਨਾਲ ਨੱਥੀ ਨਹੀਂ ਕਰਨਗੇ, ਉਹਨਾਂ ਨੂੰ ਜਨਰਲ ਕੈਟਾਗਰੀ 'ਚ ਉਹਨਾਂ ਦੀ ਮੈਰਿਟ ਬਣੇਗੀ। ਇਸ ਪ੍ਰੀਖਿਆ ਦੀ ਕੋਈ ਦਾਖਲਾ ਫੀਸ ਨਹੀਂ ਹੈ, ਕੋਈ ਨੈਗੇਟਿਵ ਮਾਰਕਿੰਗ ਨਹੀਂ ਹੋਣੀ, ਠੀਕ ਹੈ? ਸੋ ਐਡਮਿਟ ਕਾਰਡ ਜਦੋਂ ਤੁਹਾਨੂੰ ਮਿਲਣਾ ਹੈ ਇਸ ਪ੍ਰੀਖਿਆ ਦਾ, ਨਾਲ ਤੁਸੀਂ ਆਪਣਾ ਕਾਸਟ ਦਾ ਸਰਟੀਫਿਕੇਟ ਵੀ ਲਾਉਣਾ, ਠੀਕ ਹੈ? ਓਕੇ ਆ। 3 ਘੰਟਿਆਂ ਦਾ ਸਮਾਂ, 180 ਨੰਬਰਾਂ ਦਾ ਪੇਪਰ ਆ ਤੇ 3 ਘੰਟਿਆਂ ਦਾ ਸਮਾਂ ਵਾ, ਕੋਈ ਨੈਗੇਟਿਵ ਮਾਰਕਿੰਗ ਨਹੀਂ ਹੈਗੀ। ਸੋ ਇਹ ਸੀ ਬੱਚਿਓ ਹਦਾਇਤਾਂ NMMS ਦੀਆਂ। ਔਰ ਇਹਦੇ ਜਿਹੜਾ ਕੁਆਲੀਫਾਈ ਕਰਨ ਲਈ ਤੁਹਾਨੂੰ 40% ਨੰਬਰ ਲੈਣੇ ਜ਼ਰੂਰੀ ਹੈ ਦੋਨਾਂ ਵਿੱਚੋਂ, ਮਤਲਬ ਪਹਿਲੇ ਭਾਗ ਵਿੱਚੋਂ ਵੀ 40% ਨੰਬਰ, ਠੀਕ ਹੈ, ਔਰ ਦੂਸਰੇ ਪਾਰਟ ਵਿੱਚੋਂ ਵੀ 40% ਨੰਬਰ, ਮੈਂਟਲ ਐਬਿਲਿਟੀ ਚੋਂ ਵੀ 40% ਤੇ ਜਿਹੜਾ ਸਾਡਾ ਵਿਸ਼ਿਆਂ ਵਾਲਾ ਪੇਪਰ ਹੋਣਾ ਉਹਦੇ ਚੋਂ ਵੀ 40% ਨੰਬਰ ਹੋਗੇ, ਫਿਰ ਅੱਗੋਂ ਤੁਹਾਡੀ ਮੈਰਿਟ ਬਣੇਗੀ। ਜੇ ਤੁਹਾਡੇ ਨੰਬਰ ਹੀ 40% ਨਹੀਂ ਆਉਂਦੇ, ਫਿਰ ਉਸ ਤੋਂ ਬਾਅਦ ਤੁਹਾਨੂੰ ਉੱਤੇ ਵਿਚਾਰਿਆ ਨਹੀਂ ਜਾਏਗਾ, ਠੀਕ ਹੈ ਬੱਚਿਓ? ਸੋ ਇਹ ਸੀ ਸਾਡੀਆਂ NMMS paper ਦੀਆਂ ਜਿਹੜੀਆਂ ਉਹ ਇੰਸਟਰਕਸ਼ਨਸ, ਠੀਕ ਹੈ।